ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਗੁਰੂ ਸਾਹਿਬ ਜਿਨ੍ਹਾਂ ਦੇ ਨਾਲ ਅਸੀਂ ਜਸ ਗਾਇਨ ਕਰਦੇ ਆ ਕਿ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ ਉਸ ਅੰਧਕਾਰ ਨੂੰ ਮਿਟਾਉਣ ਵਸੇ ਗੁਰੂ ਸਾਹਿਬ ਨੇ ਉਪਤਾਰ ਲਿਆ ਜਿਹੜੇ ਪਰਮਾ ਦੇ ਵਿੱਚ ਜਿਹੜੇ ਵਿਹਿਮਾ ਦੇ ਵਿੱਚ ਲੋਕ ਜਾ ਰਹੇ ਸੀ ਉਸ ਸਮੇਂ ਦੇ ਵਿੱਚ ਔਰ ਇਹ ਜਿਹੜਾ ਫਲਸਫਾ ਸਿੱਖ ਪੰਥ ਨੂੰ ਦੇ ਕੇ ਗਏ ਸ਼ਬਦ ਗੁਰੂ ਨੂੰ ਜੋੜ ਕੇ ਅੱਜ ਉਸ ਹੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਹੇਠ ਜਿਹੜਾ ਨਗਰ ਕੀਰਤਨ ਹੈ ਗੁਰਦੁਆਰਾ ਸੀਸਗੰਸਾਬ ਤੋਂ ਆਰੰਭ ਹੋਇਆ ਔਰ ਇਹ ਗੁਰਦੁਆਰਾ ਨਾਨਕਪਾਲ ਸਾਹਿਬ ਤੱਕ ਅੱਜ ਸਮਾਪਤੀ ਹੋਣੀ ਹੈ ਸਮੂਹ ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਵੱਧ ਚੜ ਕੇ ਇਸ ਨਗਰ ਕੀਰਤਨ ਦਾ ਹਿੱਸਾ ਬਣੀਏ ਗੁਰੂ ਦੇ ਜਸ ਗਾਇਨ ਕਰੀਏ ਗੁਰੂ ਦੀ ਖੁਸ਼ੀਆ ਪ੍ਰਾਪਤ ਕਰ ਸਕੀਏ ਤਾਂ ਕਿ ਸਾਡੀਆਂ ਆਣਵਲੀਆਂ ਪੁਨੀਰੀਆਂ ਵੀ ਇਹਨਾਂ ਰਾਹਾਂ ਤੇ ਚੱਲ ਕੇ ਗੁਰੂ ਤੋਂ ਬੇਮੁਖ ਨਾ ਹੋਣ ਗੁਰੂ ਦੇ ਨਾਲ ਜੁੜੇ ਰਹਿਣ ਐਹੀ ਸਾਡੇ ਮਰੂਰਤ ਹੁੰਦੇ ਆਂ ਕੱਲ ਗੁਰਦੁਆਰਾ ਦਾ ਕਾਵਗਨ ਸਾਹਿਬ ਵੀ ਕੇ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਤੱਕ ਦੀਵਾਨ ਚੱਲੇ ਆ ਉਹਦੀ ਵੀ ਹਾਜ਼ਰੀ ਉਪਰਨ ਗੁਰੂ ਨਾਨਕ ਸਾਹਿਬ ਦਾ ਇਹ ਨਗਰ ਕੀਰਤਨ ਸਿਸਗਨ ਸਾਬ ਤੋਂ ਸ਼ੁਰੂ ਹੋ ਕੇ ਫਤਿਹਪੁਰੀ ਖਾਰੀ ਬਾਉਲੀ ਹੁੰਦਾ ਹੋਇਆ ਆਜ਼ਾਦ ਮਾਰਕੀਟ ਹੁੰਕੇ ਰੋਸ਼ਨਾਰਾ ਰੋਡ ਗੁਰਦੁਆਰਾ ਨਾਨਕ ਪ੍ਰੋਖ ਸਾਹਿਬ ਰਾਤ ਨੂੰ ਸਮਾਪਤੀ ਹੋਣੀ ਹੈ ਸਮੂਹ ਸੰਗਤਾਂ ਨੂੰ ਇਹ ਹੀ ਬੇਨਤੀ ਹੈ ਕਿ ਜਿੱਥੇ ਜਿੰਨੂੰ ਸਮਾਂ ਮਿਲੇ ਉੱਥੇ ਆ ਕੇ ਜਰੂਰ ਹਾਜ਼ਰੀਆਂ ਪਰਣ ਗੁਰੂ ਨਾਨਕ ਮਸਤਕ ਦੇ ਕੀ ਪਹਿਲੀ ਪਾਤਸ਼ਾਹੀ ਦੰਤਨ ਸਾਹਿਬ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਦਾ ਆਗਮਨ ਪੁਰਬ ਮਨਾਉਂਦੇ ਹੋਏ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਵਿਸ਼ਾਲ ਮਹਾਨ ਨਗਰ ਕੀਰਤਨ ਆਰੰਭ ਕੀਤਾ ਗਿਆ ਹੈ ਤਨ ਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਛਤਰ ਸ਼ਾਇਆ ਹੈਟ ਪੰਜ ਪਿਆਰੇ ਸਹਿਬਾਨ ਦੀ ਅਗਵਾਈ ਵਿੱਚ ਇਹ ਨਗਰ ਕੀਰਤਨ ਸਰਬ ਸਾਂਝੀ ਵਾਲਤਾ ਦਾ ਸੰਦੇਸ਼ ਦਿੰਦੇ ਹੋਏ ਗੁਰੂ ਨਾਨਕ ਸਾਹਿਬ ਦੀ ਸੋਚ ਦਾ ਸੰਦੇਸ਼ ਦਿੰਦੇ ਹੋਏ ਨਾਮ ਜਪੋ ਵੰਡ ਛਕੋ ਕਿਰਤ ਕਰੋ ਦਾ ਸੰਦੇਸ਼ ਦਿੰਦੇ ਹੋਏ ਦਿੱਲੀ ਦੇ ਅਲੱਗ-ਅਲੱਗ ਹਿੱਸਿਆਂ ਤੋਂ ਹੁੰਦਾ ਹੋਇਆ ਸ਼ਾਮ ਦੇ ਵਕਤ ਗੁਰਦੁਆਰਾ ਨਾਨਕਪਿਆਉ ਸਾਹਿਬ ਵਿਖੇ ਸਮਾਪਤ ਹੋਏਗਾ ਸਮੂਹ ਗੁਰੂ ਨਾਨਕ ਨਾਮ ਨੇਵਾ ਸੰਗਤ ਮਾਈ ਪਾਈ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰਨ ਸਾਰੇ ਧਰਮਾਂ ਸਾਰੇ ਜਾਤਾਂ ਦੇ ਲੋਕ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰਦੇ ਆ ਲੰਗਰ ਵਰਤਾਉਂਦੇ ਆ ਸੇਵਾ ਕਰਦੇ ਆ ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਸਭ ਦੇ ਸਾਂਝੇ ਗੁਰੂ ਜਗਤ ਗੁਰੂ ਸਨ ਜਗਤ ਗੁਰੂ ਬਾਬਾ ਨਾਨਕ ਸੋ ਇਸ ਕਰਕੇ ਇਸ ਗੁਰਪੁਰਪ ਦੇ ਵਿੱਚ ਹਮੇਸ਼ਾ ਹੀ ਸਰਬ ਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ ਜਾਂਦਾ ਹੈ ਵੈਸੇ ਤੇ ਸਾਰਾ ਸਿੱਖ ਧਰਮੀ ਸਰਬ ਸੰਜੀਵਾਲਤਾ ਦੀ ਗੱਲ ਕਰਦਾ ਹੈ ਪਰ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਧਰਮ ਦਾ ਆਗਾਜ਼ ਕੀਤਾ ਔਰ ਸਰਬ ਸੰਜੀਵਾਲਤਾ ਦਾ ਸੰਦੇਸ਼ ਦਿੱਤਾ ਮੈਂ ਸਮਝਦਾ ਕਿ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਜੋ ਵੀ ਹਿੰਦੁਸਤਾਨੀ ਹੈ ਉਹ ਗੁਰੂ ਨਾਨਕ ਸਾਹਿਬ ਜੀ ਦੇ ਗੁਣਾਂ ਦਾ ਇੰਟਰਪਰਟ ਕਰਦਾ ਹੈ ਸੋ ਬੜੇ ਪਿਆਰ ਤੇ ਸਤਕਾਰ ਅਦਬ ਦੇ ਨਾਲ ਬੇਨਤੀ ਕਰਦਾ ਸਮੂਹ ਸੰਗਤ ਨੂੰ ਕਿ ਅੱਜ ਦੇ ਨਗਰ ਕੀਰਤਨ ਵਿੱਚ ਵੀ ਹਾਜ਼ਰੀਆਂ ਭਰੋ ਤੇ ਕੱਲ ਦਾ ਜੋ ਕੀਰਤਨ ਦਰਬਾਰ ਭਾਈ ਲੱਖੀਸ਼ਾ ਵੰਜਾਰਾ ਹਾਲ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਲੈ ਕੇ ਦੇਰ ਰਾਤ ਤੱਕ ਹੈ ਉਹਦੇ ਵਿੱਚ ਵੀ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਨਗਰ ਕੀਰਤਨ ਨਿਕਾਲਾ ਜਾ ਰਹਾ ਹੈ ਕੀ ਕਹਿੰਦੇ ਇਸ ਮੌਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਨਾਨਕ ਸਾਹਿਬ ਕੇ 555 ਪ੍ਰਕਾਸ਼ ਉਤਸਵ ਕੀ ਖੁਸ਼ੀ ਮੇ ਦਿੱਲੀ ਕੀ ਸੰਗਤ ਦੁਆਰਾ ਗੁਰਦੁਆਰਾ ਸੇਜਗੰਜ ਤੋਂ ਲੈ ਕੇ ਨਾਨਕ ਪਿਓ ਸਾਹਿਬ ਦਾ ਨਗਰ ਕੀਰਤਨ ਕੱਟਿਆ ਜਾ ਰਿਹਾ ਹੈ ਕਿਰਤਨ ਕਰ ਕਿਸ ਤਨ ਵਿੱਚ ਸ਼ਾਮਲ ਹੋਈਆਂ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਗੁਰੂ ਨਾਨਕ ਸਾਹਿਬ ਪ੍ਰਤੀ ਆਪਣੀ ਸ਼ਰਧਾ ਤੇ ਸਤਿਕਾਰ ਪ੍ਰਗਟ ਕਰਨ ਲਈ ਅੱਜ ਦਿੱਲੀ ਦੀਆਂ ਇਨਾਨਸ ਤੇ ਸੜਕਾਂ ਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਹੇਠ ਚੱਲ ਰਿਹਾ ਕਿਰਤਨ ਵਿੱਚ ਸ਼ਮੂਲੀਅਤ ਕੀਤੀ ਹੈ ਮੈਂ ਇੱਕ ਗੱਲ ਜ਼ਰੂਰ ਕਹਿ ਦੇਣੀ ਚਾਹੁੰਦਾ ਤੁਹਾਡੇ ਮਾਧਮ ਰਹੀਂ ਗੁਰੂ ਨਾਨਕ ਸਾਹਿਬ ਨੇ ਆਪਣੇ ਨਾਲ ਉਹਨਾਂ ਭਗਤਾਂ ਦੀ ਬਾਣੀ ਦਰਜ ਕੀਤੀ ਹੈ ਜਿਹੜੇ ਤਕਰੀਬਨ ਹੁਣ ਤੋਂ ਪਹਿਲੇ 100 ਸਾਲ ਦੋ ਸੌ ਸਾਲ ਪਹਿਲੇ ਦਾ ਹੈ। ਪਰ ਉਹਨਾਂ ਜਗ੍ਹਾ ਤੇ ਗਏ ਜਿੱਥੇ ਉਹਨਾਂ ਦੀ ਯਾਦ ਆਸ ਬਣੀ ਹੋਈਆਂ ਸਨ। ਤੇ ਜਿਵੇਂ ਗੁਰੂ ਨਾਨਕ ਸਾਹਿਬ ਦੇ ਜੋ ਵਿਚਾਰ ਸਨ ਉਹਨਾਂ ਦੇ ਵਿਚਾਰਾਂ ਨਾਲ ਉਹਨਾਂ ਦੇ ਵਿਚਾਰ ਮਿਲਦੇ ਸਨ ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਨੇ ਆਪਣੇ ਨਾਲ ਉਹਨਾਂ ਨੂੰ ਬਿਠਾਇਆ। ਅੱਜ ਮਾਨੂੰ ਸੋਚਣਾ ਪੈਂਦਾ ਹੈ ਕਿ ਕੈਨੇਡਾ ਦੇ ਵਿੱਚ ਹੋਈ ਬਰਬਾਦ ਦੇ ਵਿੱਚ ਸਿੱਖਾਂ ਨੂੰ ਜਿਹੜਾ ਬਦਰਾਮ ਕੀਤਾ ਜਾ ਰਿਹਾ ਹੈ ਉਹ ਇਸ ਤੋਂ ਮਾਰੇ ਗੱਲ ਨਹੀਂ ਹੋ ਸਕਦੀ ਕੋਈ ਗੁਰਨਾਨਕ ਨਾਮ ਲੈਵਾ ਸਿੱਖ ਗੁਰਨਾਨਕ ਦਾ ਸਿੱਖ ਦਸਮ ਪਾਸ਼ਾ ਦੇ ਜਿਨੇ ਪੰਡਿਤ ਖੋਹਵਾਰ ਪ੍ਰਾਪਤ ਕੀਤੀ ਹੋਵੇ ਉਹ ਕਿਸੇ ਧਾਰਮਿਕ ਸਥਾਨ ਦੇ ਉੱਤੇ ਕਦੀ ਕਿਸੇ ਦਾ ਟੈਕ ਨਹੀਂ ਕਰ ਸਕਦਾ 100 ਸਾਲ ਮੁਗਲਿਆ ਹਕੂਮਤ ਨੇ ਸਿੱਖਾਂ ਦੇ ਜ਼ੁਲਮ ਕੀਤੇ ਸਾਨੀ ਪਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੇ ਆਉਣ ਤੋਂ ਬਾਅਦ ਕੋਈ ਇੱਕ ਮਿਸਾਲ ਨਹੀਂ ਕਿ ਕਿਸੇ ਮਸਜਿਦ ਦਾ ਮੰਦਿਰ ਦਾ ਨੁਕਸਾਨ ਕੀਤਾ ਹੋਇਆ। ਇੱਕ ਇੱਕ ਮਾਨਸ ਦੀ ਜਾਤ ਇੱਕੇ ਪਛਾਣ ਦੇ ਸੂਲ ਦੇ ਉੱਤੇ ਸਮੁੱਚੇ ਸੇਕ ਕੌਮ ਖੜੀ ਹੈ। ਮਾਨਸ ਦੀ ਜਾਤ ਸਭ ਇੱਕੇ ਪਛਾਣ ਹੈ। ਉਸ ਤੋਂ ਅੱਗੇ ਪਿੱਛੇ ਨਹੀਂ ਹਟ ਸਕਦੇ। ਜਿਹੜਾ ਸਰਕਾਰ ਨੇ ਪ੍ਰਪਗੰਡਾ ਕੀਤਾ ਇਹਨੂੰ ਵਾਪਸ ਲੈਣ ਔਰ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰਨ ਗੁਰੂ ਨਾਨਕ ਦਾ ਸਿੱਖ ਸਰਬੱਤ ਦੇ ਭਲੇ ਲਈ ਹਾਮੀ ਹੈ ਔਰ ਹਮੇਸ਼ਾ ਰਹੇਗਾ ਰਾਂਦੀ ਦੁਨੀਆ ਤੱਕ ਰਹੇਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਮਹਲੇ ਅੱਜ 555 ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਹੈ ਜੋ ਕਿ ਕੱਲ ਰੋਜ ਨੂੰ ਆ ਰਿਹਾ ਹੈ ਉਹਦੀ ਲੱਖ ਲੱਖ ਵਧਾਈ ਦਿੰਦਾ ਸਮੂਹ 사ਤਸੰਗਤਾਂ ਨੂੰ ਗੁਰੂ ਨਾਨਕ ਨਾਮ ਆਪ 사ਤਸੰਗਤਾਂ ਜਿੱਥੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਬਾਣੀ ਨਾਲ ਜੋੜਿਆ ਹੈ ਜਪਜੀ ਸਾਹਿਬ ਦੀ ਬਾਣੀ ਉਚਾਰੀ ਹੋਰ ਬਾਣੀ ਉਚਾਰੀ ਮੈਂ ਕਮ ਸੇ ਕਮ ਅਰਦਾਸ ਕਰਾਂਗਾ ਬੇਨਤੀ ਵੀ ਕਰਾਂਗਾ ਕਿ ਸਾਰੇ ਜਿਹੜੇ ਵੀ ਬੱਚੇ ਅਜੇ ਤੱਕ ਗੁਰੂ ਸਾਹਿਬ ਦੀ ਬਾਣੀ ਜਪਜੀ ਸਾਹਿਬ ਦੀ ਬਾਣੀ ਤੋਂ ਵੀ ਅਜੇ ਨੀ ਕੰਠੀ ਉਹਨਾਂ ਨੂੰ ਕੰਠ ਕਰਾਓ ਔਰ ਮਾਪੇ ਉਹ ਮਿਲ ਕੇ ਬਾਪ ਆਪ ਮਿਲ ਕੇ ਬੱਚੇ ਨੂੰ ਉਹ ਪਹਾਰ ਦੋਵਾ ਗਿਫਟ ਦੋਵਾ ਕਿ ਪਾਣੀ ਨਾਲ ਜੁੜਨ ਔਰ ਗੁਰੂ ਦੀ ਜਿਦੀ ਦੱਸੇ ਹੋਏ ਰਸਤੇ ਨੇ ਉਸ ਤੇ ਚਲਨ ਅਈ ਮੈਂ ਕਹਿਣਾ ਚਾਹਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਕੀ ਤਨ ਇੱਕ ਅਲੱਗ ਹੀ ਸੰਦੇਸ਼ ਹੁੰਦਾ ਹੈ ਅੱਜ ਤਾਂ ਕੀ ਕਹਾਂਗੇ ਜਹਾਂ ਜਿੱਥੇ ਅੱਜ ਗੁਨਾਰਕ ਦੇਵ ਜੀ ਦੇ ਪ੍ਰਕਾਸ਼ ਜਾੜੇ ਤੇ ਨਗਰ ਕੀ ਤਨ ਨਿਕਲ ਰਿਹਾ ਮੈਂ ਸੰਗਤਾਂ ਨੂੰ ਬੜੀ ਖੁਸ਼ੀ ਦੇ ਨਾਲ ਦੱਸਣਾ ਚਾਹੁੰਦਾ ਜੋ ਬੇਨਤੀ ਕੀਤੀ ਗਈ ਸੀ ਕਿ ਲੰਗਰਾਂ ਦੇ ਵਿੱਚੋਂ ਕੁਝ ਪੈਸਾ ਕੱਢ ਕੇ ਐਜੂਕੇਸ਼ਨ ਵਿੱਚ ਵਰਤੋ ਅੱਗੇ ਸਟਾਲ ਲੱਗੇ ਨੇ ਅਸੀਂ ਅੱਗੇ ਸਟਾਲ ਤੇ ਵੀ ਪਹੁੰਚਣਾ ਸਾਰਿਆਂ ਨੇ ਤੁਸੀਂ ਵੀ ਪਹੁੰਚਣਾ ਹੈ ਸਟਾਲ ਲੱਗੇ ਨੇ ਉਹਦੇ ਵਿੱਚ ਜਿਹੜੇ ਜ਼ਰੂਰਤਮੰਦ ਬੱਚੇ ਨੇ ਉਹਨਾਂ ਦੀ ਡਿਟੇਲ ਬਣਾਈ ਜਾਊਗੀ ਤੇ ਸਮੇਂ ਦੇ ਨਾਲ ਉਹਨਾਂ ਦੀ ਹੈਲਪ ਕੀਤੀ ਜਾਊਗੀ ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਸਮਝਿਆ ਕਿਉਂਕਿ ਗੁਰੂ ਨਾਨਕ ਪ੍ਰੇਮ ਦਾ ਸੋਮਾ ਹੈ ਪ੍ਰੇਮ ਦਾ ਮੂਜਸਮਾ ਹੈ ਪ੍ਰੇਮ ਦਾ ਸਾਗਰ ਆਪਾਂ ਪ੍ਰੇਮ ਦਾ ਉਪਦੇਸ਼ ਤਾਂ ਹੀ ਦੇ ਸਕਦੇ ਹਾਂ ਜੇ ਅਸੀਂ ਆਪਣੀ ਕੌਮ ਦੇ ਸਾਰਿਆਂ ਦਾ ਖਿਆਲ ਰੱਖਾਂਗੇ ਨਗਰ ਕੀਰਤਨਾਂ ਦੇ ਵਿੱਚ ਜਿੱਥੇ ਸਾਡੀ ਸ਼ਾਨੋ ਸ਼ੌਕਤ ਵਧਣੀ ਚਾਹੀਦੀ ਹੈ ਵੱਧ ਤੋਂ ਵੱਧ ਆਪਾਂ ਸ਼ਰਦਾ ਭਾਵਨਾ ਦੇ ਨਾਲ ਨਗਰ ਕੀਰਤਨ ਕੱਢਦੇ ਆ ਉੱਥੇ ਹੀ ਨਗਰ ਕੀਰਤਨਾਂ ਦੇ ਵਿੱਚ ਐਜੂਕੇਸ਼ਨ ਦੇ ਸਟਾਲ ਵੀ ਲੱਗਣੇ ਸ਼ੁਰੂ ਹੋ ਗਏ ਨੇ ਇਸ ਗੱਲ ਦੀ ਵੀ ਮੈਂ ਵਧ ਬਧਾਈ ਦਿੰਦਾ ਅੱਜ ਸਤਿਗੁਰਾਂ ਦੇ ਪ੍ਰਕਾਸ਼ ਜਿਹੜੇ ਦੀ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਆਵਲਲਾ ਨੂਰੁ ਪਾਇ ਕੁਦਰਤ ਕੇ ਹਮ ਬੰਦੇ ਇੱਕ ਨੂਰ ਤੇ ਸਭ जग ਉਪਜੀਆ ਕੋਨ ਪੱਲੇ ਕੋ ਬੰਦੇ ਇਹ ਮਹਾਵਾਕ ਅਨੁਸਾਰ ਅਜਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪ੍ਰੋਭ ਗੁਰਦੁਆਰਾ ਸ੍ਰੀ ਇਸਕਨ ਸਾਹਿਬ ਤੋਂ ਚੱਲ ਕੇ ਗੁਰੂ ਨਾਨਕ ਨਾਮਕ ਪ੍ਰਾਉ ਸਾਹਿਬ ਪਹੁੰਚੇਗਾ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਅ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਮਿਸ਼ਨ ਹੈ ਕਿਰਤ ਕਰੋ ਨਾਮ ਜਪੋ ਔਰ ਵੰਡ ਕੇ ਛਕੋ ਉਹ ਅੱਜ ਤੱਕ ਚੱਲ ਰਿਹਾ ਹੈਗਾ ਇਸ ਮੌਕੇ ਤੇ ਸਮੂਹ ਸਾਧ ਸੰਗਤ ਨੂੰ ਮੈਂ ਲੱਖ ਲੱਖ ਵਧਾਈ ਪੇਸ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਆਪਣੇ ਵੱਲੋਂ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦਿੱਲੀ ਇਕਾਈ ਵੱਲੋਂ ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਗੁਰੂ ਨਾਨਕ ਪਾਤਸ਼ਾਹ ਦੇ 555 ਗੁਰਪੁਰ ਦੀਆਂ ਵਧਾਈਆਂ ਦਿੰਦਾ ਜਿੱਥੇ ਮੈਂ ਵਧਾਈ ਦੇਣਾ ਉੱਥੇ ਸੰਗਤਾਂ ਨੂੰ ਅਰਦਾਸ ਵੀ ਕਰਦਾ ਧੰਨ 시 ਗੁਰਗੰਸਾ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਸਾਨੂੰ ਸਮਤ ਬਖਸ਼ਣ ਸਾਡੇ ਵਿੱਚ ਇਕਤਰਤਾ ਬਖਸ਼ਣ ਅਸੀਂ ਇਕਤ੍ਰਿਤ ਹੋਈਏ ਖੰਡੇ ਬਾਟੇ ਦੀ ਪੌਲ ਛੱਕੀਏ ਗੁਰੂ ਜਹਾਜੇ ਚੜ੍ਹ ਕੇ ਗੁਰੂ ਵਾਲੇ ਬਣੀਏ ਤਾਹੀਂ ਸਾਡਾ ਹੈ ਪ੍ਰੋਗਰਾਮ ਸਮਾਗਮ ਨਗਰ ਕੀਰਤਨ ਸਜਾਇ ਸਫਲੇ ਨੇ ਅੱਜ ਸਮੇਂ ਦੇ ਅਨੁਸਾਰ ਬਹੁਤ ਵੱਡੀ ਮੰਗ ਹੈ ਕਿ ਅੱਜ ਸਾਨੂੰ ਤਿਆਰ ਬਰ ਤਿਆਰ ਹੋ ਕੇ ਜਿਹੜਾ ਹੈ ਵਿਚਰਨਾ ਚਾਹੀਦਾ ਹੈ ਨਹੀਂ ਤੇ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਬੜਾ ਮੰਦ ਭਾਗਾ ਹੋਏਗਾ ਮੈਂ ਸਿਰਫ ਅਰਦਾਸ ਕਰਦਾ ਸੱਚੇ ਪਾਤਸ਼ਾਹ ਸਮੁੱਚੀ ਕੌਮ ਨੂੰ ਇੱਕ ਨਿਸ਼ਾਨ ਸਾਹਿਬ ਥੱਲੇ ਕਤਰੀਤ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰੂ ਨਾਨਕ ਪ੍ਰਗਟਿਆ ਮੀਟੀ ਧੁੰਦ ਜਗ ਚਾਨਣ ਹੋਇਆ ਸਮੂਹ ਗੁਰਨਾਨਕ ਨਾਮ ਲੈਵਾ ਸੰਗਤ ਨੂੰ ਧੰਨ ਗੁਰਨਾਨਕ ਸਾਹਿਬ ਜੀ ਦੇ ਪ੍ਰਕਾਸ਼ਪੁਰ ਦੀ ਲੱਖ ਲੱਖ ਵਧਾਈ ਹੋਵੇ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਨਗਰ ਕੀਰਤਨ ਸਜਾਏ ਗਏ ਨੇ ਜੋ ਕਿ ਹੁਣੇ ਆਰੰਭ ਹੋਏ ਨੇ। ਮੈਂ ਸਮਝਦਾ ਕਿ ਅੱਜ ਸਾਨੂੰ ਨਗਰ ਕੀਰਤਨ ਦੇ ਵਿੱਚ ਪੂਰੀ ਮर्याਦਾ ਦਾ ਧਿਆਨ ਰੱਖਣਾ ਚਾਹੀਦਾ। ਆਪਸੀ ਭੇਦਭਾਵ ਬੁਲਾ ਕੇ ਗੁਰੂ ਸਾਹਿਬ ਦੇ ਦੱਸੇ ਹੋਏ ਫਲਸਫੇ ਤੇ ਸਾਨੂੰ ਚੱਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ। ਅੱਜ ਤਨ ਤਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਸਮੂਹ ਨਾਨਕ ਨਾਮਲੇਵਾ ਸੰਤਾਂ ਨੂੰ ਲੱਖ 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 ਵਧਾਈ ਹੋਵੇ ਜੋ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਸੀ ਕਿ ਨਾਮ ਜਪੋ ਕਿਰਤ ਕਰੋ ਵੰਡ ਛਕੋ ਉਸ ਨੂੰ ਸਾਰਿਆਂ ਨੂੰ ਉਸ ਦਾ ਉਸ ਮਾਰਗ ਤੇ ਸਾਨੂੰ ਚੱਲਣਾ ਚਾਹੀਦਾ ਹੈ ਅਤੇ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਦੱਸੇ ਮਾਰਗ ਤੇ ਚੱਲ ਕੇ ਸਿੱਖ ਕੌਮ ਦੇ ਸਭ ਤੋਂ ਪਹਿਲੇ ਤੇ ਸਾਨੂੰ ਕਿਸੇ ਕੌਮ ਦੇ ਵਿੱਚ ਇਕਤਾ ਲਿਆਣੀ ਚਾਹੀਦੀ ਆਪਸੀ ਪਿਆਰ ਵਧਾਣਾ ਚਾਹੀਦਾ ਹੈ ਤਾਂ ਕਿ ਕੌਮ ਦੀ ਚੜ੍ਹਦੀ ਕਲਾ ਹੋਵੇ ਸੋ ਮਸਮੂਰ ਨਾਨਕ ਨਾਮ ਲੈਵਾਂ ਨੂੰ ਇਹੀ ਕਵਾਂਗਾ ਕਿ ਆਪਸੀ ਪੇਤ ਪਲੌ ਫੁਲਾ ਕੇ ਅਸੀਂ ਇੱਕ ਹੋਈਏ ਔਰ ਇੱਕ ਗੁਰਨਾਣਕ ਦੇ ਮਜ਼ੀਦ ਬਣੀਏ ਤਾਂ ਕਿ ਕੌਮ ਦੀ ਛੜਦੀ ਕਲਾ ਹੋਵੇ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਭਾਈ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਾ ਦੇ ਸਬੰਧ ਵਿੱਚ ਜਿਹੜਾ ਨਗਰ ਕੀਰਤਨ ਗੁਰਦੁਆਰਾ ਸੀਜਗਨ ਸਾਹਿਬ ਤੋਂ ਗੁਰਦੁਆਰਾ ਨਾਨਕਪਿਆਉ ਸਾਹਿਬ ਤੱਕ ਚੱਲੇ ਪਾਰ ਰਿਹਾ ਹੈ ਸੰਗਤਾਂ ਦੇ ਵਿੱਚ ਬਹੁਤ ਹਮਮਾ ਆ ਕੇ ਹਾਜ਼ਰੀ ਭਰ ਰਹੀ ਹੈ ਗੁਰੂ ਨਾਨਕ ਸਾਹਿਬ ਦੇ ਜਿਹੜੇ ਉਪਦੇਸ਼ ਸੀ ਨਾਮ ਜਪੋ ਕਿਰਤ ਕਰੋ ਤੇ ਵੰਡ ਛਕੋ ਆ ਸਮਾਜ ਨੂੰ ਉਹਦੀ ਬਹੁਤ ਵੱਡੀ ਲੋੜ ਹੈ ਜਿਹੜੇ ਸਾਡੇ ਸਮਾਜ ਦੇ ਵਿੱਚ ਕੁਰੀਤੀਆਂ ਆਈਆਂ ਹੋਈਆਂ ਜਿਹੜੇ ਸਾਡੇ ਪਰਿਵਾਰ ਬਾਣੀ ਔਰ ਬਾਣੇ ਤੋਂ ਦੂਰ ਜਾ ਰਹੇ ਆ ਉਹਨਾਂ ਦੀ ਇਹੀ ਬੇਨਤੀ ਹੈ ਵੀ ਇਹ ਸੱਚੀ ਸ਼ਰਧਾ ਹੋਏਗੀ ਤੁਸੀਂ ਘਟੋਕਰ ਆਪਣੇ ਪਰਿਵਾਰ ਦੇ ਛੋਟੇ ਬੱਚਿਆਂ ਨੂੰ ਜਪਜੀਤ ਸਾਹਿਬ ਦਾ ਪਾਠ ਕੰਡ ਕਰਾਓ ਤੇ ਦਸਮ ਖੰਡੇ ਵਾਟੇ ਦੀ ਪਾਲ ਛਕੋ ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ ਇਹੀ ਸੱਚੀ ਸ਼ਰਧਾ ਦੇ ਸਤਿਕਾਰ ਗੁਰੂ ਨਾਨਕ ਸਾਹਿਬ ਨੂੰ ਹੋਏਗਾ ਸਾਡਾ ਅੱਜਾ ਵਾਰੀਫਤ ਹੈ ਤੰਤਨ ਸਾਹਿਬ ਜੀ ਨੂੰ ਨਾਲਕਦਰਜੇ ਪ੍ਰਕਾਸ਼ ਜੀ ਨੂੰ ਤੇ ਸਰਬਸਾ ਸੰਗਤ ਜੀ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਗੁਰੂ ਮਹਾਰਾਜ ਦੀ ਕਿਰਪਾ ਕਰਨ ਹਰ ਪਰਿਵਾਰ ਦੇ ਉੱਤੇ ਕਿਸੇ ਤਰ੍ਹਾਂ ਮਿਹਰ ਬਖਸ਼ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ